ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ? ਉਮੀਦ ਕਰਦਾ ਸਭ ਵਧੀਆ ਹੋਵੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਲੋ ਜੀ, ਆਪਣਾ ਅੱਜ ਦੀ ਵੀਡੀਓ ਬੜੀ ਮਜ਼ੇ ਵਾਲੀ ਹੈ ਕਿ ਪਹਿਲੇ ਲਹਿੰਦੇ ਪੰਜਾਬ ਦੀ ਸਟਾਰ ਸੀ ਕਹਿੰਦੇ, ਹੁਣ ਚੜ੍ਹਦੇ ਪੰਜਾਬ ਦੀ ਵੀ ਸਟਾਰ ਹੋ ਗਈ ਆਪਣੀ ਤੇ ਤੁਹਾਡੀ Hania ਮਿਰਜ਼ਾ। Hania Aamir, Hania ਮਿਰਜ਼ਾ ਕਹੀ ਜਾ ਰਹੇ ਹਾਂ, ਉਹ ਸਾਨੀਆ ਮਿਰਜ਼ਾ ਤੋਂ ਮਿਰਜ਼ਾ ਹੀ ਬੜਾ ਮੂੰਹ ਤੇ ਚੜ੍ਹਿਆ ਹੋਇਆ ਹੈ, ਤੇ Hania Aamir. ਅੱਛਾ ਜੀ, ਸਰਦਾਰ ਜੀ 3 ਮੂਵੀ ਦੇ ਬਾਰੇ 'ਚ ਹਰ ਬੰਦੇ ਨੂੰ ਹਰ ਕੰਟੈਂਟ ਦੇ ਬਾਰੇ 'ਚ ਪਤਾ ਹੈ ਕਿ ਕੀ ਆਪਣਾ ਪ੍ਰੋਪੋਗੰਡਾ ਚੱਲਦਾ ਪਿਆ, ਜਿਹਦੇ ਵਿੱਚ ਇਹ ਦਿਲਜੀਤ ਭਾਈ ਨੂੰ ਇਹਨਾਂ ਨੇ ਜੋ ਜੋ ਕੁਛ ਕਰਨਾ ਸੀ, ਠੀਕ ਹੈ, ਜੋ ਜੋ ਕੁਛ ਕਰਨ ਦੀ ਕੋਸ਼ਿਸ਼ ਕੀਤੀ ਗਈ ਉਹਦੇ ਨਾਲ, ਠੀਕ ਹੈ, ਉਹ ਸਾਰੀਆਂ ਗੱਲਾਂ ਬਾਤਾਂ ਹਰ ਬੰਦੇ ਦੇ ਵਿਚਾਰ ਹੈਗੀਆਂ ਨੇ। ਤੇ ਇੱਕ Hania Aamir ਦਾ ਬੜਾ ਪਿਆਰਾ ਜਿਹਾ ਬ੍ਰੌਡਕਾਸਟ ਹੈ, ਇੰਟਰਵਿਊ ਇੱਕ ਹੋਇਆ ਹੋਇਆ ਛੋਟਾ ਜਿਹਾ, ਪਹਿਲੇ ਉਹ ਦੇਖਦੇ ਹਾਂ, ਫਿਰ ਇਹਦੇ ਤੇ ਗੱਲਬਾਤ ਕਰਦੇ ਹਾਂ।
ਪਰ ਮੈਨੂੰ ਲੱਗਦਾ ਕਿ ਅੱਜ ਜਿਹੜਾ InFrame with Harjinder Gill ਨਹੀਂ ਕਹਾਂਗੇ, ਕਿਉਂਕਿ ਇੰਨੀ ਸੋਹਣੀ ਕੁੜੀ ਸਾਡੇ ਨਾਲ ਬੈਠੀ ਹੈ। ਸੋ ਹਾਨੀਆ, ਹਾਏ, ਤੁਸੀਂ ਇੰਨਾ ਹਾਏ ਕਿੰਨਾ ਪਿਆਰਾ ਕਿਹਾ। ਤੁਹਾਨੂੰ ਪਤਾ ਕਿ ਤੁਸੀਂ ਮੁੰਡਿਆਂ ਦੇ ਕ੍ਰਸ਼ ਤਾਂ ਹੈਗੇ ਹੋ, ਮੈਨੂੰ ਪਤਾ ਲੱਗਿਆ ਕਮਲਦੀਪ ਕਹਿੰਦੀ ਕਿ ਕੁੜੀਆਂ ਦੇ ਵੀ ਕ੍ਰਸ਼ ਹੋ ਤੁਸੀਂ। ਇਹ ਸਪੈਸ਼ਲ ਕਲਿੱਪ ਮੈਂ ਆਪਣੀ ਵਾਈਫ ਲਈ ਕੱਟ ਕੇ ਦਿਆਂਗਾ ਔਰ ਇਹ ਮੈਂ ਰਿਪਰੈਜ਼ੈਂਟ ਕਰ ਰਿਹਾ ਪਤਾ ਨਹੀਂ ਕਿੰਨੇ ਹੋਰ ਵਿਆਹੇ ਹੋਏ ਬੰਦਿਆਂ ਦੇ ਲਈ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਹਰਜਿੰਦਰ ਸਿੰਘ ਗਿੱਲ, ਸਾਡਾ ਖਾਸ ਸੈਗਮੈਂਟ ਹੁੰਦਾ ਇੱਕ InFrame with Harjinder Gill. ਪਰ ਮੈਨੂੰ ਲੱਗਦਾ ਕਿ ਅੱਜ ਜਿਹੜਾ InFrame with Harjinder Gill ਨਹੀਂ ਕਹਾਂਗੇ, ਕਿਉਂਕਿ ਇੰਨੀ ਸੋਹਣੀ ਕੁੜੀ ਸਾਡੇ ਨਾਲ ਬੈਠੀ ਹੈ। ਸੋ InFrame with Hania ਹੋਣਾ ਚਾਹੀਦਾ ਅੱਜ। ਸੋ ਹਾਨੀਆ, ਹਾਏ, ਤੁਸੀਂ ਇੰਨਾ ਹਾਏ ਕਿੰਨਾ ਪਿਆਰਾ ਕਿਹਾ। ਤੁਹਾਨੂੰ ਪਤਾ ਕਿ ਤੁਸੀਂ ਮੁੰਡਿਆਂ ਦੇ ਕ੍ਰਸ਼ ਤਾਂ ਹੈਗੇ ਹੋ, ਮੈਨੂੰ ਪਤਾ ਲੱਗਿਆ ਕਮਲਦੀਪ ਕਹਿੰਦੀ ਕਿ ਕੁੜੀਆਂ ਦੇ ਵੀ ਕ੍ਰਸ਼ ਹੋ ਤੁਸੀਂ।
नहीं, thank you, thank you so much, thank you very much. शर्म सी आ गई है।
ਅੱਛਾ, ਪਤਾ ਕੀ, ਮੈਂ ਗੱਡੀ 'ਚ ਬੈਠਾ ਆਪਣੇ ਨਾ ਟੀਮ ਦੇ ਨਾਲ, ਬ੍ਰਦਰ ਦੇ ਨਾਲ ਗੱਲ ਕਰ ਰਿਹਾ ਸੀ। ਮੈਂ ਕਿਹਾ ਮੇਰੀਆਂ ਦੋ ਤਿੰਨ ਪਿਕਚਰਸ ਇਦਾਂ ਦੀਆਂ ਚਾਹੀਦੀਆਂ ਜਿਹੜੀਆਂ ਮੈਂ ਆਪਣੀ ਵਾਈਫ ਨੂੰ ਦਿਖਾ ਸਕਾਂ। ਸੋ ਸਪੈਸ਼ਲੀ ਹੁਣ ਪਤਾ ਨਹੀਂ ਉਹ ਕਿਹੜੀਆਂ ਪਿਕਚਰਸ ਹੋ ਸਕਦੀਆਂ।
नहीं तो पिक्चर्स हम ले लेते हैं ना।
ਹਾਂ।
हाँ।
ਸੋ ਪਹਿਲਾਂ ਤਾਂ ਹਾਨੀਆ, ਤੁਹਾਡਾ ਟੋਰਾਂਟੋ ਦੇ ਵਿੱਚ, GTA ਦੇ ਵਿੱਚ ਬਹੁਤ ਅਸੀਂ ਇਸਤਕਬਾਲ ਕਰਦੇ ਹਾਂ, welcome ਕਰਦੇ ਹਾਂ।
Thank
ਇੰਨੀ ਸੋਹਣੀ ਕੁੜੀ, ਇੰਨੀ ਪਿਆਰੀ ਕੁੜੀ, ਇੰਨੀ ਪਿਆਰੀ ਐਕਟਿੰਗ। ਮੈਂ ਵੀ ਜਦੋਂ ਵੀ ਕਿਤੇ ਤੁਹਾਡੇ ਸੀਰੀਅਲਸ ਦੇਖਦੇ ਹਾਂ ਕਿਸੇ ਨਾ ਕਿਸੇ ਰੂਪ 'ਚ, ਮੈਂ ਓਨੈਸਟਲੀ ਕਹਾਂਗਾ ਮੈਂ ਪੂਰੇ ਸੀਰੀਅਲਸ ਤਾਂ ਨਹੀਂ ਦੇਖੇ, ਪਰ ਜਦੋਂ ਕਿਤੇ ਸਕਰੀਨ 'ਤੇ ਤੁਸੀਂ ਆ ਜਾਂਦੇ ਹੋ ਤਾਂ ਉਹ ਫਿਰ ਰਾਈਟ ਵੇ ਤਾਂ ਨਹੀਂ ਸਕਰੋਲ ਕੀਤੀ ਜਾਂਦੀ। ਹਾਂਜੀ, ਰਾਈਟ।
Thank you, thank you so much. लेकिन पिछले वाला drama I think you should watch.
ਹਾਂਜੀ, ਮੈਨੂੰ ਪਤਾ ਲੱਗਿਆ ਤੁਹਾਡਾ ਬਹੁਤ ਕਰੇਜ਼ ਹੈ ਉਸ ਡਰਾਮੇ ਦਾ ਜਿਹੜਾ ਤੁਸੀਂ ਕਭੀ ਤੁਮ, ਕਭੀ ਮੈਂ ਕਭੀ ਤੁਮ, ਹੈ ਨਾ?
हाँ, कभी मैं कभी तुम, जी।
ਸੋ ਦੋਸਤੋ, ਹਾਨੀਆ ਸਾਡੇ ਸ਼ਹਿਰ ਦੇ ਵਿੱਚ ਨੇ 8 ਨਵੰਬਰ, 9 ਨਵੰਬਰ ਤੇ 10 ਨਵੰਬਰ, Friday, Saturday and Sunday. So Friday Mississauga ਦੇ ਵਿੱਚ, ਸੈਟਰਡੇ ਬਰਲਿੰਗਟਨ ਤੇ ਸੰਡੇ ਸਕਾਰਬਰੋ ਦੇ ਵਿੱਚ। ਸੋ ਇਹਨਾਂ ਨੂੰ ਤੁਸੀਂ ਮੀਟ ਐਂਡ ਗ੍ਰੀਟ ਦੇ ਲਈ ਅਸੀਂ ਸਪੈਸ਼ਲੀ ਇਹ ਬਹੁਤ ਛੋਟੀ ਜਿਹੀ ਬਰੀਫ ਇਹਨਾਂ ਦੇ ਨਾਲ ਅਸੀਂ ਇੰਟਰਵਿਊ ਕਰਨੀ ਹੈ। In frame, actually In Frame with Harjinder Gill, or we can say that In Frame with Hania. So ਇਹਦੇ ਲਈ ਅਸੀਂ ਤੁਹਾਨੂੰ ਸਾਰਿਆਂ ਨੂੰ ਇਨਵਾਈਟ ਕਰਨ ਲਈ ਬਹੁਤ ਰਿਕੁਐਸਟ ਕਰਾਂਗੇ ਕਿ ਤੁਸੀਂ ਇਸ ਮੀਟ ਐਂਡ ਗ੍ਰੀਟ ਨੂੰ ਜ਼ਰੂਰ ਦੇਖਣ ਦੇ ਲਈ ਪਹੁੰਚੋ। ਅਸੀਂ ਇਹਦੇ ਡਿਟੇਲਸ ਜਿਹੜੀਆਂ ਨੇ ਉਹ ਤੁਹਾਨੂੰ ਸਕਰੀਨ ਦੇ ਉੱਪਰ ਸ਼ੇਅਰ ਕਰ ਦੇਣੀ ਹੈ। ਸੋ Hania, thank you so much once again, ਤੇ ਸਪੈਸ਼ਲੀ ਜਿਹੜਾ ਦਿਲਜੀਤ ਦੋਸਾਂਝ ਹੋਰਾਂ ਦੇ ਨਾਲ ਤੁਸੀਂ ਇੱਕ ਅਟੈਚਮੈਂਟ ਜਿਹੜੀ ਸਾਡੀ ਪੰਜਾਬੀਆਂ ਦੇ ਨਾਲ ਜੁੜੀ ਹੈ, ਕਿਉਂਕਿ ਅਸੀਂ ਖੁਦ ਦਿਲਜੀਤ ਦੋਸਾਂਝ ਦੇ ਦੋ ਵਾਰੀ ਇੱਥੇ ਕਨਸਰਟਸ ਕਰ ਚੁੱਕੇ ਹਾਂ ਸਾਡੀ ਟੀਮ ਫੋਰ ਐਂਟਰਟੇਨਮੈਂਟ ਵੱਲੋਂ। ਸੋ ਇੱਕ ਡਿਫਰੈਂਟ ਤਰ੍ਹਾਂ ਦੀ ਫੀਲਿੰਗ ਲੱਗ ਰਹੀ ਹੈ ਮੈਨੂੰ, ਉਹ ਲੱਗ ਰਿਹਾ ਕਿ ਦਿਲਜੀਤ ਵੀ ਸਾਡੇ ਨਾਲ ਖੜਾ ਹੈ।
Sweet, sweet. नहीं, वो I think it was a very, very special moment for everybody. He really brought everyone together. And वो warmth कुछ और ही होती है। I think ये मैं कहना चाहूँगी, मैंने अभी तक कहीं इस पे कमेंट नहीं किया, but I think मुझे हमेशा लगता है कि किसी के पास भी थोड़ी सी भी पावर हो ना, थोड़ा सा भी इन्फ्लुएंस हो, उसको अच्छे के लिए इस्तेमाल करना चाहिए। And I think that gesture of his with all of that respect and love, it really brought a lot of people together. That was really sweet.
So Hania, ਤੁਹਾਡੇ ਲਈ ਬਹੁਤ ਬਲੈਸਿੰਗ ਨੇ ਸੱਚਮੁੱਚ। ਇਹ ਸਪੈਸ਼ਲ ਕਲਿੱਪ ਮੈਂ ਆਪਣੀ ਵਾਈਫ ਲਈ ਕੱਟ ਕੇ ਦਿਆਂਗਾ ਔਰ ਇਹ ਮੈਂ ਰਿਪਰੈਜ਼ੈਂਟ ਕਰ ਰਿਹਾ ਪਤਾ ਨਹੀਂ ਕਿੰਨੇ ਹੋਰ ਵਿਆਹੇ ਹੋਏ ਬੰਦਿਆਂ ਦੇ ਲਈ।
<laughs>
So with due respect, very ਬਹੁਤ ਵਾਰਮ ਰਿਸਪੈਕਟ ਦੇ ਨਾਲ, ਜਿਵੇਂ ਓਨੈਸਟਲੀ ਇਹ ਬਲੈਸਿੰਗਸ ਨੇ ਮੈਨੂੰ ਲੱਗਦਾ ਤੁਹਾਡੇ ਲਈ ਕਿ ਅਸੀਂ ਇਸ ਤਰ੍ਹਾਂ ਫੀਲ ਕਰ ਰਹੇ ਹਾਂ, ਬਹੁਤ ਪਿਓਰ ਹਾਰਟ ਦੇ ਤੋਂ। ਬਹੁਤ ਬਹੁਤ ਸ਼ੁਕਰੀਆ।
Thank you so much. Thank you.
ਔਰ ਪਰਮਾਤਮਾ ਤੁਹਾਨੂੰ ਹੋਰ ਕਾਮਯਾਬੀਆਂ ਦੇਵੇ, ਤਰੱਕੀਆਂ ਦੇਵੇ, ਤੁਹਾਡੀ ਜਿਹੜੀ ਇਹ ਚਾਰਮ ਹੈ ਇਸੇ ਤਰ੍ਹਾਂ ਦੇ ਨਾਲ ਬਰਕਰਾਰ ਰਹੇ। So nice of you, thank you. ਦਿਲ ਕਰਦਾ ਸੀ ਤੁਹਾਡੇ ਨਾਲ ਗੱਲਾਂ ਨਾ ਕਰਾਂ, ਦੇਖੀ ਜਾਵਾਂ। ਹਾਂਜੀ, ਅੱਜ ਮੈਨੂੰ ਕੁੱਟ ਪੈ ਜਾਣੀ ਹੈ normally.
Okay, bye.
So thank you. So ਦੋਸਤੋ, ਸੱਚਮੁੱਚ ਮੈਂ ਸੱਚਮੁੱਚ ਇੱਕ ਬਹੁਤ ਹੰਬਲ ਰਿਕੁਐਸਟ ਕਰਦਾ ਕਿ ਸਾਡੇ ਸ਼ਹਿਰ ਦੇ ਵਿੱਚ ਨੇ, ਸੋ ਫਰਾਈਡੇ, ਸੈਟਰਡੇ, ਸੰਡੇ। ਸੋ ਅਸੀਂ ਜਦੋਂ ਹੁਣ ਇਹ ਵੀਡੀਓ ਅੱਜ ਬਣਾ ਕੇ ਪਾ ਦੇਣੀ ਹੈ, ਸੋ ਅੱਜ ਅਸੀਂ ਥਰਸਡੇ ਇਹਨਾਂ ਦੇ ਨਾਲ ਇਹ ਸਪੈਸ਼ਲ ਗੱਲਬਾਤ ਕਰ ਰਹੇ ਹਾਂ। ਸਾਡੀ ਰਿਕੁਐਸਟ ਹੈ ਕਿ ਰੂਬੀ ਜੀ ਔਰ ਉਹਨਾਂ ਦੀ ਟੀਮ ਨੇ ਬਹੁਤ ਮਿਹਨਤ ਦੇ ਨਾਲ ਇਹ ਪ੍ਰੋਗਰਾਮਸ ਪਲਾਨ ਕੀਤੇ ਨੇ। ਸੋ ਆਪਾਂ ਇਹਨਾਂ ਨੂੰ ਜ਼ਰੂਰ ਦੇਖਣ ਦੇ ਲਈ ਸਾਡੇ ਜਿੰਨੇ ਵੀ ਪੰਜਾਬੀ, ਵਿਸ਼ੇਸ਼ ਤੌਰ ਤੇ ਜਿੰਨੇ ਦਿਲਜੀਤ ਦੇ ਫੈਨ ਨੇ, ਸੋ ਉਹਨਾਂ ਨੂੰ ਆਪਾਂ ਜ਼ਰੂਰ ਬੁਲਾਈਏ ਤਾਂ ਕਿ ਅਸੀਂ ਇੱਕ ਉਹ ਮਾਹੌਲ ਜਿਹੜਾ ਸ਼ਾਇਦ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉੱਥੇ ਪ੍ਰੈਜ਼ੈਂਟ ਕਰ ਸਕੀਏ।
हाँ जी, क्यों नहीं। कोई भी मुझे जानता है, ज़रूर आए प्लीज़। आपको काम पसंद हो ना हो, please do come. I'd love to meet you if you watch my work. आपको मेरा काम पसंद है, ज़रूर आए and we'll have a great time.
Thank you, thank you so much. God bless you. Thank you ਜੀ, ਬਹੁਤ।
ਅੱਛਾ ਜੀ, ਜਿਵੇਂ ਕਿ ਆਪਾਂ Hania Aamir ਦਾ ਇੰਟਰਵਿਊ ਦੇਖਿਆ, ਇਹ ਮੂਵੀ ਤੋਂ ਪਹਿਲੇ ਦਾ ਹੈ। ਇਹਦੋਂ ਤੱਕ ਕਿਸੇ ਨੂੰ ਵੀ ਇਹ ਪਤਾ ਨਹੀਂ ਸੀ ਹੈਗਾ ਕਿ Hania Aamir ਜਿਹੜੀ ਇਹ ਦਿਲਜੀਤ ਦੋਸਾਂਝ ਦੇ ਨਾਲ ਮੂਵੀ ਬਣਾ ਰਹੀ ਹੈ ਸਰਦਾਰ ਜੀ 3। ਅੱਛਾ, ਮੂਵੀ ਆਈ, ਟੀਜ਼ਰ ਆਇਆ, ਟੀਜ਼ਰ ਦੇ ਵਿੱਚ ਜਿਹੜਾ ਨਾ Hania Aamir ਨੂੰ ਨਹੀਂ ਦਿਖਾਇਆ ਗਿਆ ਤੇ ਲੋਕਾਂ ਨੇ ਸਮਝਿਆ ਕਿਤੇ ਪਾਕਿਸਤਾਨ ਤੇ ਇੰਡੀਆ ਦੀ ਜੰਗ ਦੀ ਵਜ੍ਹਾ ਤੋਂ ਜਾਂ ਇਹਨਾਂ ਦਾ ਜਿਹੜਾ ਆਪਸ 'ਚ ਮਾਹੌਲ ਖਰਾਬ ਹੋਇਆ ਹੋਇਆ ਹੈ, ਇਸ ਵਜ੍ਹਾ ਤੋਂ ਆਪਣਾ ਹਾਨੀਆ ਨੂੰ ਜਿਹੜਾ ਹੈ ਕੱਟ ਆਊਟ ਕਰ ਦਿੱਤਾ ਗਿਆ ਮੂਵੀ ਦੇ ਵਿੱਚੋਂ। ਲੇਕਿਨ ਇਸ ਤਰ੍ਹਾਂ ਕੁਛ ਵੀ ਨਹੀਂ ਹੋਇਆ। ਜਦੋਂ ਉਹਨਾਂ ਨੇ ਟ੍ਰੇਲਰ ਰਿਲੀਜ਼ ਰਿਲੀਜ਼ ਕੀਤਾ ਤੇ ਉਦੋਂ ਹਰ ਚੀਜ਼ ਖੁੱਲ੍ਹ ਕੇ ਸਾਹਮਣੇ ਆ ਗਈ। ਫਿਰ ਪਾਬੰਦੀਆਂ ਵੀ ਲੱਗ ਗਈਆਂ, ਇੰਡੀਆ ਦੇ ਵਿੱਚ ਮੂਵੀ ਬੈਨ ਵੀ ਹੋਈ। ਦਿਲਜੀਤ ਭਾਜੀ ਨੇ ਖੁਦ ਕਿਹਾ ਜੀ ਕਿ ਇਹਦੇ ਬੈਨ ਹੋਣ ਨਾਲ ਆਪਣਾ ਮੂਵੀ ਨੂੰ ਬਹੁਤ ਇਫੈਕਟ ਪਏਗਾ, ਇਹ ਜਿਹੜਾ ਬਿਜ਼ਨਸ ਅਸੀਂ ਸੋਚਿਆ ਹੋਇਆ ਉਹ ਅਸੀਂ ਨਹੀਂ ਕਰ ਪਾਵਾਂਗੇ। ਲੇਕਿਨ ਮੂਵੀ ਰਿਲੀਜ਼ ਹੋਈ, ਲੋਕਾਂ ਨੇ ਇੰਨਾ ਪਿਆਰ ਦਿੱਤਾ, ਇੰਨਾ ਪਿਆਰ ਦਿੱਤਾ ਕਿ ਮੂਵੀ ਟੌਪ ਹਿੱਟ ਗਈ, ਇੰਨੀ ਪਸੰਦ ਕੀਤੀ ਗਈ। ਇਹ ਗੱਲ ਆਉਂਦੀ ਹੈ Hania Aamir ਤੇ। Hania Aamir ਲਹਿੰਦੇ ਪੰਜਾਬ ਦਾ ਤੇ ਸਟਾਰ ਹੈਗੀ ਹੈ ਤੇ ਚਮਕਦਾ ਸਟਾਰ ਨੇ ਇਸ ਟਾਈਮ। ਮਤਲਬ ਕਿ ਜਿਹੜੇ ਡਰਾਮੇ ਦੇ ਵਿੱਚ ਆ ਜਾਣ, ਜਿਹੜੀ ਸੀਰੀਜ਼ ਦੇ ਵਿੱਚ ਆ ਜਾਣ ਨਾ, ਕਮਾਲ ਹੋ ਜਾਂਦੀ ਹੈ। ਉਹ ਸੀਰੀਜ਼ ਜਿਹੜੀ ਹੈ ਨਾ, ਉਹ ਕਹਿੰਦੀ ਜੀ ਹਵਾ 'ਚ ਹੀ ਹੁੰਦੀ ਹੈ, ਥੱਲੇ ਨਹੀਂ ਆਉਂਦੀ। ਇਹ ਵੱਡੇ ਸਟਾਰਾਂ ਦੇ ਵਿੱਚ ਗਿਣੀ ਜਾਂਦੀ ਹੈ। ਤੇ ਇੱਕ ਮੈਂ ਇਹਨਾਂ ਦਾ ਪੁਰਾਣਾ ਇੰਟਰਵਿਊ ਦੇਖਦਾ ਪਿਆ ਸੀ, ਜਿਹਦੇ ਵਿੱਚ ਇਹਦੇ ਕੋਲੋਂ ਆਪਣਾ ਇੰਟਰਵਿਊ ਵਾਲੇ ਪੁੱਛਦੇ ਪਏ ਕਿ ਤੁਹਾਨੂੰ ਪੰਜਾਬੀ ਆਂਦੀ ਹੈ? ਤੇ ਕਹਿੰਦੀ, ਨਹੀਂ, ਮੈਨੂੰ ਪੰਜਾਬੀ ਨਹੀਂ ਆਂਦੀ। ਤੇ ਲੇਕਿਨ ਜਦੋਂ ਸਰਦਾਰ ਜੀ 3 ਇਹਨਾਂ ਨੇ ਬਣਾਈ ਏ, ਉਹਦੇ ਵਿੱਚ ਜਿਹੜੀ ਪੰਜਾਬੀ ਬੋਲੀ ਏ, ਤੁਸੀਂ ਬਲੀਵ ਕਰੋ, ਐਵੇਂ ਲੱਗਦਾ ਪਿਆ ਸੀ ਜਿਵੇਂ ਚੜ੍ਹਦੇ ਪੰਜਾਬ 'ਚੋਂ ਕੋਈ ਜਿਹੜਾ ਐਕਟਰ ਹੈ ਨਾ, ਉਹ ਬੋਲਦਾ ਪਿਆ, ਲਹਿੰਦੇ ਵਾਲੇ ਦੀ ਆਵਾਜ਼ ਹੀ ਨਹੀਂ ਹੈਗੀ, ਕਿ ਇਸ ਤਰ੍ਹਾਂ ਦਾ ਰੋਲ ਦਿੱਤਾ ਗਿਆ। ਇਹ ਮੈਂ ਹਜੇ ਤੱਕ ਮੂਵੀ ਦੇਖੀ ਨਹੀਂ ਹੈ, ਸਾਡੀ ਟੀਮ ਨੇ ਦੇਖ ਲਈ ਸੀ, ਲੇਕਿਨ ਮੈਂ ਨਹੀਂ ਜਾ ਸਕਿਆ ਤੇ ਨਹੀਂ ਦੇਖ ਸਕਿਆ। ਲੇਕਿਨ ਉਹਨਾਂ ਦੇ ਕੋਲੋਂ ਸੁਣਿਆ ਕਿ ਬਹੁਤ ਹੀ ਘੈਂਟ ਮੂਵੀ ਬਣੀ ਹੈ, ਕਮਾਲ ਦੀ ਐਕਟਿੰਗ ਕੀਤੀ ਹੈ। ਨੀਰੂ ਬਾਜਵਾ ਤੇ ਫਿਰ ਕਮਾਲ ਦੀ ਸਟਾਰ ਹੈਗੀ ਹੈਗੀ ਹੈ ਨਾ, ਲੇਕਿਨ Hania Aamir ਦਾ ਇੰਨਾ ਐਕਸਪੀਰੀਅੰਸ ਨਹੀਂ ਸੀ ਹੈਗਾ ਮੂਵੀ ਇੰਡਸਟਰੀ ਦਾ, ਡਰਾਮਾ ਸੀਰੀਜ਼ ਦੀ ਤਾਂ ਵੈਸੇ ਸਟਾਰ ਹੈ, ਲੇਕਿਨ ਉਹ ਕਹਿੰਦੇ ਉਹਨਾਂ ਨੇ ਜਿਸ ਤਰ੍ਹਾਂ ਦੀ ਐਕਟਿੰਗ ਕਰ ਦਿੱਤੀ ਹੈ ਨਾ, ਬਹੁਤ ਵਧੀਆ ਹੋਈ ਹੈ, ਬਹੁਤ ਵਧੀਆ। ਦਿਲਜੀਤ ਭਾਜੀ ਨੇ ਅਗਰ ਹਾਨੀਆ ਨੂੰ ਸਿਲੈਕਟ ਕੀਤਾ ਹੈ ਤੇ ਕਿਸੇ ਗੱਲ ਪਰ ਹੀ ਕੀਤਾ ਹੋਏਗਾ, ਐਵੇਂ ਕੋਈ ਨਹੀਂ ਸਿਲੈਕਟ ਕਰ ਸਕਦਾ। ਤੇ ਤੁਹਾਨੂੰ ਵਧੀਆ ਕਿਵੇਂ ਲੱਗੀ ਮੂਵੀ, ਕਮੈਂਟਸ ਦੇ ਜ਼ਰੀਏ ਜ਼ਰੂਰੀ ਦੱਸਣਾ। ਜਿਹੜੇ ਜਿਹੜੇ ਚੈਨਲ ਤੇ ਨਵੇਂ ਨੇ, ਪਲੀਜ਼ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ। ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ, ਉਦੋਂ ਤੱਕ ਰੱਖੋ ਆਪਣਾ ਖਿਆਲ ਤੇ ਸਾਨੂੰ ਵੀ ਰੱਖੋ ਦੁਆਵਾਂ 'ਚ ਯਾਦ। ਅੱਲਾ ਹਾਫਿਜ਼, ਰੱਬ ਰਾਖਾ।